ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਭਾਜਪਾ ਦਾ, ਜਿਵੇਂ ਬਿੱਟੂ ਦੀ ਗੱਲ ਕਰੀਏ ਜਾਂ ਫਿਰ ਹੋਰ ਆਗੂ ਦੜਾਦੜ ਜਿਹੜਾ ਹੈਗਾ ਭਾਜਪਾ ਜਾ ਰਹੇ ਨੇ, ਕੀ ਕਾਰਨ ਆ, ਕਿਹੜੀ ਅਜਿਹੀ ਬੂਟੀ ਭਾਜਪਾ ਸੰਘਾ ਰਹੀ ਹੈ?
ਨਹੀਂ, ਭਾਜਪਾ 'ਚ ਉਹੀ ਬੰਦਾ ਜਾ ਰਿਹਾ ਹੈ ਜਿਹਨੇ ਬਹੁਤ ਵੱਡੇ ਕੋਈ ਪਾਪ ਕੀਤੇ ਆ ਜਾਂ ਲਾਲਚੀ ਆ ਜਾਂ ਪ੍ਰਲੋਭਨ ਚ ਆ ਜਾਂਦਾ। ਤੁਸੀਂ ਇੱਕ ਇਮੇਜਿਨ ਕਰੋ, ਪੰਜਾਬ 'ਚ ਜਿਹੜੇ ਲੋਕ ਹੁਣ ਗਏ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ, susheel rinku ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈ, ਜਿਹੜੀ ਪਾਰਟੀ ਸੱਤਾਧਾਰੀ ਆ ਤੇ ਅਗਲੇ ਲਗਾਤਾਰ ਕਈ ਸਾਲ ਰਹਿਣਾ ਹੈ। ਜੁਆਇਨ ਕਿਹੜੀ ਪਾਰਟੀ ਉਹਨਾਂ ਨੇ ਕੀਤੀ ਹੈ? ਜਿਹੜੀ ਜਲੰਧਰ ਚੌਥੇ ਨੰਬਰ ਤੇ ਆਈ ਸੀ, ਬੀਜੇਪੀ, ਜਿਹਦੀ ਕਿ ਪੰਜਾਬ 'ਚ ਕੋਈ ਜਗ੍ਹਾ ਨਹੀਂ ਹੈ। ਤੇ ਸੁਭਾਵਿਕ ਗੱਲ ਹੈ, ਜਾਂ ਤੇ ਉਹ ਕਾਣੇ ਸੀ ਜਾਂ ਉਹਨਾਂ ਨੂੰ ਲਾਲਚ ਏਡਾ ਵੱਡਾ ਦਿੱਤਾ ਗਿਆ ਹੈ ਕਿ ਉਹਨਾਂ ਨੇ ਪੰਜਾਬ ਔਰ ਜਲੰਧਰ ਦੇ ਲੋਕਾਂ ਨਾਲ ਗੱਦਾਰੀ ਕੀਤੀ ਆ। 24 ਚ ਲੋਕ ਸਬਕ ਸਿਖਾ ਦੇਣਗੇ।
ਉਹ ਕਹਿੰਦੇ ਸਾਨੂੰ ਘੁਟਨ ਮਹਿਸੂਸ ਹੋ ਰਹੀ ਸੀ ਤੇ ਅਸੀਂ ਹਲਕੇ ਦਾ, ਇਲਾਕੇ ਦਾ ਵਿਕਾਸ ਵੱਡੇ ਪੱਧਰ ਤੇ ਕਰਨ ਦੇ ਲਈ ਭਾਜਪਾ ਨਾਲ ਜੁੜੇ ਹਾਂ ਜੀ।
ਦੇਖੋ, ਵਿਕਾਸ ਤੇ ਪੰਜਾਬ 'ਚ ਭਾਜਪਾ ਨੇ ਕਿਹੜਾ, ਸੁਸ਼ੀਲ ਰਿੰਕੂ ਜਦੋਂ ਨਹੀਂ ਆਇਆ ਸੀ ਪਾਰਟੀ, 8000 ਕਰੋੜ ਦਾ ਸਾਡਾ ਆਰਡੀਐਫ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਾਡਾ ਰੋਕ ਬੈਠੇ ਆ, ਜੀਐਸਟੀ ਲਈ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਸਾਡੇ ਜਿਹੜਾ ਬੀਬੀਐਮਬੀ ਆ ਉਹਦੇ 'ਚ ਨੁਮਾਇੰਦਗੀ ਪੰਜਾਬ ਦੀ ਖਤਮ ਕਰਤੀ। ਤਮਾਮ ਅੜਿੱਕੇ ਭਾਜਪਾ ਲਗਾਤਾਰ ਪੰਜਾਬ ਦੇ ਵਿਕਾਸ 'ਚ ਡਾਹ ਰਹੀ ਹੈ। ਇਸ ਦੇ ਬਾਵਜੂਦ ਮਾਨ ਸਾਹਿਬ ਦੀ ਸਰਕਾਰ ਬਿਹਤਰ ਕੰਮ ਕਰ ਰਹੀ ਹੈ ਤੇ ਇਹਨਾਂ ਨੇ ਕਿਹੜੀ ਮੱਲ ਮਾਰ ਲੈਣੀ ਹੈ ਨਵੀਂ?
ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਭਾਜਪਾ ਦਾ, ਜਿਵੇਂ ਬਿੱਟੂ ਦੀ ਗੱਲ ਕਰੀਏ ਜਾਂ ਫਿਰ ਹੋਰ ਆਗੂ ਦੜਾਦੜ ਜਿਹੜਾ ਹੈਗਾ ਭਾਜਪਾ ਜਾ ਰਹੇ ਨੇ, ਕੀ ਕਾਰਨ ਆ, ਕਿਹੜੀ ਅਜਿਹੀ ਬੂਟੀ ਭਾਜਪਾ ਸੰਘਾ ਰਹੀ ਹੈ?
ਨਹੀਂ, ਭਾਜਪਾ 'ਚ ਉਹੀ ਬੰਦਾ ਜਾ ਰਿਹਾ ਹੈ ਜਿਹਨੇ ਬਹੁਤ ਵੱਡੇ ਕੋਈ ਪਾਪ ਕੀਤੇ ਆ ਜਾਂ ਲਾਲਚੀ ਆ ਜਾਂ ਪ੍ਰਲੋਭਨ ਚ ਆ ਜਾਂਦਾ। ਤੁਸੀਂ ਇੱਕ ਇਮੇਜਿਨ ਕਰੋ, ਪੰਜਾਬ 'ਚ ਜਿਹੜੇ ਲੋਕ ਹੁਣ ਗਏ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ, susheel rinku ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈ, ਜਿਹੜੀ ਪਾਰਟੀ ਸੱਤਾਧਾਰੀ ਆ ਤੇ ਅਗਲੇ ਲਗਾਤਾਰ ਕਈ ਸਾਲ ਰਹਿਣਾ ਹੈ। ਜੁਆਇਨ ਕਿਹੜੀ ਪਾਰਟੀ ਉਹਨਾਂ ਨੇ ਕੀਤੀ ਹੈ? ਜਿਹੜੀ ਜਲੰਧਰ ਚੌਥੇ ਨੰਬਰ ਤੇ ਆਈ ਸੀ, ਬੀਜੇਪੀ, ਜਿਹਦੀ ਕਿ ਪੰਜਾਬ 'ਚ ਕੋਈ ਜਗ੍ਹਾ ਨਹੀਂ ਹੈ। ਤੇ ਸੁਭਾਵਿਕ ਗੱਲ ਹੈ, ਜਾਂ ਤੇ ਉਹ ਕਾਣੇ ਸੀ ਜਾਂ ਉਹਨਾਂ ਨੂੰ ਲਾਲਚ ਏਡਾ ਵੱਡਾ ਦਿੱਤਾ ਗਿਆ ਹੈ ਕਿ ਉਹਨਾਂ ਨੇ ਪੰਜਾਬ ਔਰ ਜਲੰਧਰ ਦੇ ਲੋਕਾਂ ਨਾਲ ਗੱਦਾਰੀ ਕੀਤੀ ਆ। 24 ਚ ਲੋਕ ਸਬਕ ਸਿਖਾ ਦੇਣਗੇ।
ਉਹ ਕਹਿੰਦੇ ਸਾਨੂੰ ਘੁਟਨ ਮਹਿਸੂਸ ਹੋ ਰਹੀ ਸੀ ਤੇ ਅਸੀਂ ਹਲਕੇ ਦਾ, ਇਲਾਕੇ ਦਾ ਵਿਕਾਸ ਵੱਡੇ ਪੱਧਰ ਤੇ ਕਰਨ ਦੇ ਲਈ ਭਾਜਪਾ ਨਾਲ ਜੁੜੇ ਹਾਂ ਜੀ।
ਦੇਖੋ, ਵਿਕਾਸ ਤੇ ਪੰਜਾਬ 'ਚ ਭਾਜਪਾ ਨੇ ਕਿਹੜਾ, ਸੁਸ਼ੀਲ ਰਿੰਕੂ ਜਦੋਂ ਨਹੀਂ ਆਇਆ ਸੀ ਪਾਰਟੀ, 8000 ਕਰੋੜ ਦਾ ਸਾਡਾ ਆਰਡੀਐਫ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਾਡਾ ਰੋਕ ਬੈਠੇ ਆ, ਜੀਐਸਟੀ ਲਈ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਸਾਡੇ ਜਿਹੜਾ ਬੀਬੀਐਮਬੀ ਆ ਉਹਦੇ 'ਚ ਨੁਮਾਇੰਦਗੀ ਪੰਜਾਬ ਦੀ ਖਤਮ ਕਰਤੀ। ਤਮਾਮ ਅੜਿੱਕੇ ਭਾਜਪਾ ਲਗਾਤਾਰ ਪੰਜਾਬ ਦੇ ਵਿਕਾਸ 'ਚ ਡਾਹ ਰਹੀ ਹੈ। ਇਸ ਦੇ ਬਾਵਜੂਦ ਮਾਨ ਸਾਹਿਬ ਦੀ ਸਰਕਾਰ ਬਿਹਤਰ ਕੰਮ ਕਰ ਰਹੀ ਹੈ ਤੇ ਇਹਨਾਂ ਨੇ ਕਿਹੜੀ ਮੱਲ ਮਾਰ ਲੈਣੀ ਹੈ ਨਵੀਂ?
ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਭਾਜਪਾ ਦਾ, ਜਿਵੇਂ ਬਿੱਟੂ ਦੀ ਗੱਲ ਕਰੀਏ ਜਾਂ ਫਿਰ ਹੋਰ ਆਗੂ ਦੜਾਦੜ ਜਿਹੜਾ ਹੈਗਾ ਭਾਜਪਾ ਜਾ ਰਹੇ ਨੇ, ਕੀ ਕਾਰਨ ਆ, ਕਿਹੜੀ ਅਜਿਹੀ ਬੂਟੀ ਭਾਜਪਾ ਸੰਘਾ ਰਹੀ ਹੈ?
ਨਹੀਂ, ਭਾਜਪਾ 'ਚ ਉਹੀ ਬੰਦਾ ਜਾ ਰਿਹਾ ਹੈ ਜਿਹਨੇ ਬਹੁਤ ਵੱਡੇ ਕੋਈ ਪਾਪ ਕੀਤੇ ਆ ਜਾਂ ਲਾਲਚੀ ਆ ਜਾਂ ਪ੍ਰਲੋਭਨ ਚ ਆ ਜਾਂਦਾ। ਤੁਸੀਂ ਇੱਕ ਇਮੇਜਿਨ ਕਰੋ, ਪੰਜਾਬ 'ਚ ਜਿਹੜੇ ਲੋਕ ਹੁਣ ਗਏ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ, susheel rinku ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈ, ਜਿਹੜੀ ਪਾਰਟੀ ਸੱਤਾਧਾਰੀ ਆ ਤੇ ਅਗਲੇ ਲਗਾਤਾਰ ਕਈ ਸਾਲ ਰਹਿਣਾ ਹੈ। ਜੁਆਇਨ ਕਿਹੜੀ ਪਾਰਟੀ ਉਹਨਾਂ ਨੇ ਕੀਤੀ ਹੈ? ਜਿਹੜੀ ਜਲੰਧਰ ਚੌਥੇ ਨੰਬਰ ਤੇ ਆਈ ਸੀ, ਬੀਜੇਪੀ, ਜਿਹਦੀ ਕਿ ਪੰਜਾਬ 'ਚ ਕੋਈ ਜਗ੍ਹਾ ਨਹੀਂ ਹੈ। ਤੇ ਸੁਭਾਵਿਕ ਗੱਲ ਹੈ, ਜਾਂ ਤੇ ਉਹ ਕਾਣੇ ਸੀ ਜਾਂ ਉਹਨਾਂ ਨੂੰ ਲਾਲਚ ਏਡਾ ਵੱਡਾ ਦਿੱਤਾ ਗਿਆ ਹੈ ਕਿ ਉਹਨਾਂ ਨੇ ਪੰਜਾਬ ਔਰ ਜਲੰਧਰ ਦੇ ਲੋਕਾਂ ਨਾਲ ਗੱਦਾਰੀ ਕੀਤੀ ਆ। 24 ਚ ਲੋਕ ਸਬਕ ਸਿਖਾ ਦੇਣਗੇ।
ਉਹ ਕਹਿੰਦੇ ਸਾਨੂੰ ਘੁਟਨ ਮਹਿਸੂਸ ਹੋ ਰਹੀ ਸੀ ਤੇ ਅਸੀਂ ਹਲਕੇ ਦਾ, ਇਲਾਕੇ ਦਾ ਵਿਕਾਸ ਵੱਡੇ ਪੱਧਰ ਤੇ ਕਰਨ ਦੇ ਲਈ ਭਾਜਪਾ ਨਾਲ ਜੁੜੇ ਹਾਂ ਜੀ।
ਦੇਖੋ, ਵਿਕਾਸ ਤੇ ਪੰਜਾਬ 'ਚ ਭਾਜਪਾ ਨੇ ਕਿਹੜਾ, ਸੁਸ਼ੀਲ ਰਿੰਕੂ ਜਦੋਂ ਨਹੀਂ ਆਇਆ ਸੀ ਪਾਰਟੀ 'ਚ, 8000 ਕਰੋੜ ਦਾ ਸਾਡਾ ਆਰਡੀਐਫ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਾਡਾ ਰੋਕ ਬੈਠੇ ਆ, ਜੀਐਸਟੀ ਲਈ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਸਾਡੇ ਜਿਹੜਾ ਬੀਬੀਐਮਬੀ ਆ ਉਹਦੇ 'ਚ ਨੁਮਾਇੰਦਗੀ ਪੰਜਾਬ ਦੀ ਖਤਮ ਕਰਤੀ। ਤਮਾਮ ਅੜਿੱਕੇ ਭਾਜਪਾ ਲਗਾਤਾਰ ਪੰਜਾਬ ਦੇ ਵਿਕਾਸ 'ਚ ਡਾਹ ਰਹੀ ਹੈ। ਇਸ ਦੇ ਬਾਵਜੂਦ ਮਾਨ ਸਾਹਿਬ ਦੀ ਸਰਕਾਰ ਬਿਹਤਰ ਕੰਮ ਕਰ ਰਹੀ ਹੈ ਤੇ ਇਹਨਾਂ ਨੇ ਕਿਹੜੀ ਮੱਲ ਮਾਰ ਲੈਣੀ ਹੈ ਨਵੀਂ।